ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸੋ ਵੀਰੇ ਆਪਣਾ।
ਨਾਮ ਬਾਈ ਗੁਰਪ੍ਰੀਤ, ਪਿੰਡ ਆਖਲੀ ਜਲਾਲ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਆਪ ਨੂੰ ਰਾਮਪੁਰਾ ਫੂਲ ਪੈਂਦੀ ਹੈ ਬਾਈ।
ਨੰਬਰ ਆਪਣਾ ਜੀ।
ਛਿਹੱਤਰ ਉਣਹੱਤਰ ਜੀ ਜ਼ੀਰੋ ਪਚਵੰਜਾ ਤੀਹ ਹੈ ਜੀ।
ਛਿਹੱਤਰ,
ਨੌ ਸੌ ਉਣਹੱਤਰ ਜ਼ੀਰੋ ਪਚਵੰਜਾ ਤੀਹ।
ਠੀਕ ਹੈ। ਪਹਿਲਾ ਨੰਬਰ ਆਪਾਂ ਜਿਹੜੀ ਵੈੜ ਦੇਖੀ ਨੇ ਜਰਸੀ 'ਚ ਹਲਕਾ ਜਿਹਾ ਕ੍ਰਾਸਪਣ ਦਿਖਾਈ ਦਿੰਦਾ ਹਨਾ, ਕਿਹੜਾ ਸੂਆ ਸੂਈ ਆ?
ਹਾਂਜੀ, ਹਾਂ ਬਾਈ। ਇਹ ਦੂਜਾ ਸੂਆ ਸੂਈ ਆ ਬਾਈ, ਅੱਜ ਸਵੇਰੇ ਸੂਈ ਆ, ਬੱਚੀ ਆ ਬਾਈ।
ਬੱਚਾ ਕੀ ਆ ਪਿੱਛੇ ਇਹਦੇ? ਬੱਚੀ ਆ। ਕਿੰਨਾ ਕੁ ਦੁੱਧ ਹਾਜ਼ਰ ਆ?
ਦੁੱਧ ਬਾਈ ਬੋਲਾ ਹੋਊਗਾ, ਆਉਂਦਾ ਤਿੰਨ ਕੁ ਕਿਲੋ ਚੋਇਆ ਕਰਕੇ, ਅੱਜ ਹੀ ਸੂਈ ਆ ਇਹ।
ਠੀਕ ਹੈ, ਸ਼ਾਮ ਦੀ ਚੁਆਈ ਹੁਣ ਕਰਨੀ ਹੈ।
ਹਾਂ, ਸ਼ਾਮ ਦੀ ਚੋਈ ਹੁਣ ਕਰਾਂਗੇ।
ਅੰਦਾਜ਼ਾ ਇਲਾਜ ਕੇ ਕਿੰਨਾ ਦੁੱਧ ਪਾ ਦੂਗੀ?
ਦੁੱਧ ਵੀਹ ਤੋਂ ਬਾਹਰ ਪਾ ਦੂ ਬਾਈ।
ਭਾਅ ਇਹਦਾ ਕੀ ਰਹੂਗਾ?
ਭਾ ਇਹਦਾ ਮੁੱਲ ਸੱਠ ਹਜ਼ਾਰ ਹੈ ਜੀ, ਕਰ ਦਿਆਂਗੇ ਕੋਈ ਗੱਲ।
ਗੁੰਜਾਇਸ਼ ਹੋ ਜੂਗੀ? ਵੀਹ ਕਿਲੋ ਅਠਾਰਾਂ ਮੰਨ ਕੇ ਲੈ ਲੇ ਬੰਦਾ।
ਅਠਾਰਾਂ ਮੈਂ ਵੀਹ ਮੰਨ ਕੇ ਲੈ ਲਈ, ਬਾਹਰ ਹੀ ਪਾਉ ਦੁੱਧ।
ਤੋਰੀ ਬਾਹਰ ਨੂੰ ਇਹਨੂੰ। ਤੇ ਬੱਚਾ ਇਹਦੇ ਪਿੱਛੇ ਬੱਚੀ ਹੈ ਨਾ, ਜੇਰ ਜੁਰ ਜਮਾ ਓਕੇ।
ਹਾਂਜੀ, ਜਮਾ ਓਕੇ ਜੀ, ਵੀਡੀਓ ਬਣੀ ਵੀ ਹੈਗੀ ਆਪਣੇ ਕੋਲ।
ਸੋ ਮਿਲਕ ਵੇਨ ਵਗੈਰਾ ਦੇਖੋ, ਨਾੜਾ ਨੂੜਾ ਬਹੁਤ ਚੰਗੀਆਂ, ਕਿਆ ਬਾਤਾਂ। ਤੇ ਫੇਸ ਕੁਆਲਿਟੀ ਜਰਸੀ ਦੇ ਵਿੱਚ ਹਲਕਾ ਜਿਹਾ ਕ੍ਰਾਸ ਪਾਣ ਪੈਂਦਾ। ਜਿੰਦ ਜਾਨ ਤੇ ਰਾਜੀ ਵਗੈਰਾ ਤੇ ਕੱਦ ਕਾਠ ਬਿਊਟੀ ਵਗੈਰਾ ਦੇਖੋ ਪੂਰੀ ਸਾਫ ਸੁਥਰੀ। ਸੱਠ ਹਜ਼ਾਰ ਰੁਪਿਆ ਡਿਮਾਂਡ ਆ, ਮਾੜੀ ਮੋਟੀ ਮੌਕੇ ਤੇ ਗੁੰਜਾਇਸ਼ ਹੋ ਜੂਗੀ। ਤੇ ਜਿੰਦ ਜਾਨ ਰਾਜੀ ਸਮੀ ਬਲੀ ਵੀ। ਸੋ ਵੇਖੀ ਦੇਖੋ ਥਣ ਹਵਾਨਾ ਨੇੜੇ ਤੋਂ ਬਿਲਕੁਲ ਮੁੱਠੀ ਵਾਲਾ ਥਾਣਾ ਜਮਾ, ਕਿਆ ਬਾਤਾਂ, ਸਾਫ ਸੁਥਰਾ ਪੂਰਾ ਓਕੇ ਹਨਾ।
ਬਾਕੀ ਠੰਡੀ ਆ ਬਾਈ ਉਹ।
ਤੇ ਅਠਾਰਾਂ ਲੀਟਰ ਦੁੱਧ ਮੰਨ ਕੇ ਲੈ ਲਿਓ, ਪਾ ਦੂਗੀ ਵੀਹ ਲੀਟਰ। ਕੱਦ ਕਾਠ ਬਹੁਤ ਜ਼ਿਆਦਾ ਆ, ਚੋਣ ਚਵਾ ਦੀ ਵੀਰ ਕਹਿੰਦਾ ਜਮਾ ਇੱਕ ਨੰਬਰ ਆ, ਸਾਫ ਸੁਥਰੀ ਆ, ਜੇਰ ਜੁਰ ਜਮਾ ਓਕੇ ਆ। ਅੱਗੇ ਵੀਰੇ ਦੋ ਨੰਬਰ ਜਿਹੜੀ ਕ੍ਰਾਸ ਬੈੜ ਦੇਖਦੇ ਗੱਭਣ ਆਪਾਂ, ਇਹ ਬਾਈ ਜੀ ਕਿਹੜਾ ਸੂਆ ਸੂੰਦੀ ਆ?
ਹਾਂਜੀ, ਇਹ ਦੂਜਾ ਸੂਆ ਸੂੰਦੀ ਹੈ ਜੀ, ਹਫ਼ਤਾ ਕੁ ਲਊ ਬਾਈ।
ਕਿਆ ਦਿਨ ਲੈਂਦੀ ਆ? ਇੱਕ ਹਫਤਾ ਸੂਣ ਚ ਬਾਕੀ। ਕਿੰਨਾ ਦੁੱਧ ਮੰਨ ਕੇ ਚੱਲੀਏ ਇਹਦੇ ਤੋਂ ਆਪਾਂ?
ਚੱਲ ਪੁੱਤ ਖਾਲੀ ਦੁੱਧ ਬਾਈ ਇਹ ਵੀਹ ਕਿਲੋ ਨੂੰ ਪਾ ਦੂ ਯਾਰ, ਬਾਕੀ ਤਿਆਰ ਹੁੰਦੀ ਹੁੰਦੀ ਚੰਗੀ ਤਿਆਰ ਹੋ ਜੂਗੀ।
ਰੇਟ ਇਹਦਾ ਰੇਟ ਇਹਦਾ ਕੀ ਰਹੂਗਾ?
ਰੇਟ ਇਹਦਾ ਹੀ ਮੁੱਲ ਪੈਂਹਠ ਆਈ, ਬਾਹਰ ਦੀ ਦੇ ਦੇਣੀ ਕਰ ਦਿਆਂਗੇ ਜੀ ਗੱਲ।
ਗੁੰਜਾਇਸ਼ ਹੋ ਜੂ ਮਾੜੀ ਮੋਟੀ ਮੰਨਦਾ ਤੋਰੀ ਬਾਹਰ ਨੂੰ। ਸੋ ਫਿਰ ਮੁੱਲ ਪੈਂਹਠ ਹਜ਼ਾਰ, ਦੂਜਾ ਸੂਆ ਸੂੰਦੀ ਆ, ਬਾਹਠ ਹਜ਼ਾਰ ਦੀ ਦੇ ਦਾਂਗੇ। ਤੇ ਦਿਨ ਪੰਜ ਚਾਰ ਹਜੇ ਕੱਢ ਜੂ ਆਰਾਮ ਨਾਲ।
ਹਾਂ ਬਾਈ, ਕੱਢ ਜੀ,
ਸੋ ਪੰਜ ਚਾਰ ਦਿਨਾਂ ਜੇ ਇਹਦੇ ਸੂਟ 'ਚ ਬਾਕੀ ਪਏ ਆ। ਜਿੰਦ ਜਾਨ ਦੇ ਵਿੱਚ ਆ ਬੈੜ ਪੂਰੀ ਜਮਾ, ਕ੍ਰਾਸ ਪੈਂਦੀ ਆ ਜਰਸੀ ਵਾਲੇ ਅੰਗ ਦੇ ਵਿੱਚ। ਤੇ ਲੇਵਾ ਦੇਖੋ ਕਿਆ ਪਤਾ ਸਾਫ ਸੁਥਰਾ, ਮੋਟਾ ਮੁੱਠੀ ਵਾਲਾ ਥਾਣਾ ਤੇ ਚੀਪਾ ਵਗੈਰਾ ਜਮਾ ਓਕੇ ਹਾਲੇ, ਚਾਹੇ ਆਨਲਾਈਨ ਮੰਗਾ ਲੇ, ਕੋਈ ਦਿੱਕਤ ਨਹੀਂ ਹੋਊਗੀ।
ਜਮਾ ਓਕੇ ਜੀ। ਗੱਡੀ 'ਚ ਖੜੀ ਆ, ਥਣ ਖਿੱਚ ਲੈ ਬਾਈ, ਗਲਤ ਹੋਈ ਆਪਣੀ ਖੜੀ ਰਹੂ, ਕੋਈ ਚੱਕਰ ਨਹੀਂ।
ਠੀਕ ਹੈ, ਜਾਇਜ਼ ਗੱਲ ਆ। ਸੋ ਮੂੰਹ ਮੱਥਾ ਦੇਖੋ, ਫੇਸ ਕੁਆਲਿਟੀ, ਰਾਜੀ ਪਲੀ ਵੀ ਬਹੁਤ ਜ਼ਿਆਦਾ ਆ। ਤੇ ਬਾਕੀ ਥਣ ਦੇਖੋ ਜਮਾ ਕਿਆ ਬਾਤ ਆ, ਮੁੱਠੀ ਵਾਲਾ ਸੋਹਣਾ ਥਣ ਕੱਢੂ, ਚੋਣ ਮੋਟਾ ਕੱਢੂ ਪੂਰਾ ਵਧੀਆ, ਥਣ ਤੋਂ ਗੈਸ ਹੁੰਦਾ। ਤੇ ਕੀਮਤ ਇਹ ਦੱਸੀ ਜੇ ਆਪਾਂ ਬਾਹਠ ਹਜ਼ਾਰ।
ਹਾਂ ਬਾਈ, ਮੁੱਲ ਚਾਹੇ ਪੈਂਹਠ ਕਰਾ ਲਾ ਜਾਂ ਬਾਹਰ ਦੀ ਦੇ ਦਾਂਗੇ।
ਠੀਕ ਹੈ। ਅੱਗੇ ਤੀਜੇ ਨੰਬਰ ਤੇ ਆ ਗਈ ਐਚ ਐਫ ਦੀ ਬੱਚੀ।
ਹਾਂਜੀ, ਤੇ ਪੰਦਰਾਂ ਸੋਲਾਂ ਮਹੀਨਿਆਂ ਦੀ ਹੋਊ ਬਾਈ, ਮੱਦੋ ਖੀਰੀ, ਜਮਾ ਓਕੇ ਜੀ।
ਕਿੰਨੀ ਕੁ ਉਮਰ ਹੈ ਇਹਦੀ? ਦੰਦੋਂ ਖੀਰੀ ਆ, ਝੋਲੀ ਚਾਲੀ ਓਕੇ ਆ। ਠੀਕ ਹੈ। ਸੋ ਝੋਲੀ ਦੇਖੋ ਜਮਾ ਚਾਰੇ ਥਣ ਕੇ ਫੂਟ ਸੰਗਣੀ। ਕੀ ਇਹਦਾ ਇਹ ਰੇਂਜ ਰਹੂਗੀ?
ਇਹ ਆਪਾਂ ਬਾਈ ਮੁੱਲ ਚਾਲੀ ਜਾਂ ਪੈਂਤੀ ਦੇ ਦਾਂਗੇ।
ਮਾੜੀ ਹੱਕ ਆਏ ਨੂੰ ਕਰੀਏ ਇਹਨੂੰ।
ਏ ਬੀ ਐਸ ਬਰੂਡ ਦੀ ਆ।
ਸੋ ਏ ਬੀ ਐਸ ਦੇ ਬਰੂਡ ਦੇ ਸੀਮਨ ਦੀ ਆ ਤੇ ਫੇਸ ਕੁਆਲਿਟੀ ਵਗੈਰਾ ਦੇਖੋ ਸਾਫ ਸੁਥਰੀ।
ਸਾਰਾ ਝੋਲਾ ਹੀ ਟੈਗ ਵਗੈਰਾ ਪਏ ਵੇ ਆ ਬਾਈ ਇਹਦੇ।
ਠੀਕ ਹੈ।
ਹਾਂ।
ਸੋ ਦੇਖੋ ਫੇਸ ਕੁਆਲਿਟੀ ਵਗੈਰਾ ਚੰਗੀ ਹੈ, ਸਾਫ ਸੁਥਰੀ। ਕਿੰਨਾ ਭਾਅ ਦੱਸਿਆ ਇਹਦਾ?
ਪੈਂਤੀ ਦੇ ਦਾਂਗੇ ਬਾਈ।
ਠੀਕ ਹੈ। ਅੱਗੇ ਤਿੰਨ ਨੰਬਰ ਬੱਚੇ, ਅੱਗੇ ਆ ਗਈ ਚਾਰ ਨੰਬਰ ਤੇ ਬੱਚੀ।
ਹਾਂਜੀ।
ਮਾੜੀ ਮਾੜੀ ਫੋਟ ਜੀ ਹੈ ਸਿੰਗ ਦੀ ਇੱਕ ਪਾਸੇ ਹਨਾ।
ਇਹਦਾ ਬਾਹੋਂ ਅਣਜਾਣ ਡਾਕਟਰ ਇਹ ਦਾਗੇ ਵੇ ਬਾਈ, ਇਹ ਤੋਂ ਵੱਧ ਨਹੀਂ ਇਹ। ਮੰਨ ਲਓ ਊਂ ਨਿਕਲੀ ਵੀ ਆ ਫੋੜ ਜੀ।
ਠੀਕ ਹੈ। ਕਿੰਨੀ ਕੁ ਉਮਰ ਹੋਊ ਇਹਦੀ?
ਇਹਦੀ ਬਾਈ ਦਸ ਕੁ ਮਹੀਨਿਆਂ ਦੇ ਮੂੰਹੋਂ ਖੀਰੀ ਆ ਇਹਦੇ ਨਾਲ।
ਕੋਈ ਫੋਟ ਸਾਂਗ ਨਹੀਂ ਹਨਾ।
ਹਾਂ।
ਇਹਦਾ ਕੀ ਭਾਅ ਰਹੂਗਾ?
ਇਹਦਾ ਪੱਚੀ ਹਜ਼ਾਰ ਜੀ।
ਗੁੰਜਾਇਸ਼ ਹੋ ਜਾਊਗੀ।
ਕਰਦੇ ਆਂ ਕੋਈ ਗੱਲ ਨਹੀਂ।
ਤੇ ਵੀਰੇ ਜਿਹੜੇ ਆਪਾਂ ਜਰਸੀ ਬੱਚੀ ਦੇਖੀ ਜਾਂਦੇ, ਇਹਦੀ ਕਿੰਨੀ ਕੇਜ ਹੋਊਗੀ?
ਇਹ ਬਾਈ ਦਸ ਕੁ ਮਹੀਨਿਆਂ ਦੀ ਆ, ਪੀਡੀਐਫ ਇਹਦੇ ਮਦੀਨ ਦੀ ਆ ਬਾਈ ਇਹ।
ਦਸ ਕੁ ਮਹੀਨੇ।
ਇਹ ਬੱਚੀ ਆਪਾਂ ਸੇਲ ਕਰਤੀ ਸੀਗੀ ਤੇ ਬਿਆਨਾ ਵਗੈਰਾ ਵੀ ਉਹਨਾਂ ਦਾ ਆ ਗਿਆ ਸੀਗਾ ਯਾਰ।
ਪੀਡੀ। ਠੀਕ ਹੈ।
ਉਹਨਾਂ ਥੋੜੇ ਘਰੇ ਪ੍ਰੋਬਲਮ ਕਰਕੇ ਆਪਾਂ ਉਹਨਾਂ ਦਾ ਬਿਆਨਾ ਵਾਪਸ ਕਰਤਾ ਸੀਗਾ।
ਠੀਕ ਹੈ। ਠੀਕ ਹੈ।
ਉਹਨਾਂ ਦੀ ਡੈਥ ਹੋ ਗਈ ਸੀ, ਉਹਦਾ ਕਰਕੇ ਆਪਾਂ ਬਿਆਨਾ ਉਹਨਾਂ ਵਾਪਸ ਕਰਤਾ ਸੀ ਬਾਈ। ਦੁਬਾਰੇ ਆਪਾਂ ਸੇਲ ਕਰ ਦਿਆਂਗੇ ਬੱਚੀ।
ਠੀਕ ਹੈ। ਇਹਦਾ ਕੀ ਭਾਅ ਹੈਗਾ?
ਇਹ ਬੱਤੀ ਦੀ ਸੇਲ ਕੀਤੀ ਸੀ ਬਾਈ, ਮੁੱਲ ਇਹਦਾ ਪੈਂਤੀ ਕਰੇ ਸੀ।
ਆਪਾਂ ਹੁਣ ਕਿੰਨੇ ਦੇਵਾਂਗੇ?
ਬਸ ਜਿਵੇਂ ਹੋਇਆ ਵੇਚ ਦਿਆਂਗੇ, ਕੋਈ ਗੱਲ ਨਹੀਂ।
ਠੀਕ ਹੈ।
ਹਾਂ ਹਾਂ ਬਾਈ, ਬੱਚੀ ਚੰਗੀ ਹੈ, ਝੋਲੀ ਚੰਗੀ ਹੈ, ਸਾਫ।
ਤੇ ਬੱਚੀ ਚੰਗੀ ਹੈ ਜਿੰਦ ਜਾਨ ਹਨਾ। ਸੋ ਫੇਸ ਕੁਆਲਿਟੀ ਮੂੰਹ ਦਿਖਾ ਮਾੜਾ ਜਿਹਾ ਇਹਨਾਂ ਦਾ, ਇਹਨਾਂ ਦੇ ਮੂੰਹ ਦੇ ਮੁੱਲ ਹੁੰਦਾ ਇਹਨਾਂ ਦੇ। ਸੋ ਦੇਖੋ ਜਮਾ ਟੋਆ, ਜਿਹੜੇ ਕਹਿੰਦੇ ਕੌਲੀ 'ਚ ਪਾਣੀ ਪੀਣ ਵਾਲੀ ਉਹ ਜਰਸੀ ਆ। ਫੇਸ ਕੁਆਲਿਟੀ ਵਗੈਰਾ ਚੰਗੀ, ਸਾਫ ਸੁਥਰੀ, ਰਾਜੀ। ਤੇ ਅੱਗੇ ਵੀਰੇ ਆਪਾਂ ਛੋਟਾ ਕਾਫ ਦੇਖੀਏ ਨੇ ਪਿੰਜਰੇ ਦੇ ਵਿੱਚ।
ਹਾਂਜੀ ਬਾਈ।
ਕਿੰਨੀ ਕੁ ਉਮਰ ਹੈ ਇਹਦੀ?
ਇਹ ਦੋ ਮਹੀਨੇ ਤੇ ਪੰਦਰਾਂ ਦਿਨ ਦਾ ਬਾਈ।
ਦੋ ਮਹੀਨੇ ਪੰਦਰਾਂ ਦਿਨ ਦਾ ਬੱਚਾ।
ਹਾਂ, ਏ ਬੀ ਐਸ ਦੇ ਰਮਾਡਾ ਦਾ ਬਾਈ ਇਹ।
ਠੀਕ ਹੈ।
ਤੇ ਇਹਦੀ ਮੰਨ ਲਾ ਜਨਮ ਜਿਹੜੀ ਆ ਤਰੀਕ ਤਰੂਕ ਇਹਦੀ ਲਿਖੀ ਹੋਈ ਹੈ ਇਹਦੇ ਸਾਰਾ।
ਠੀਕ ਹੈ।
ਹਾਂ।
ਤੇ ਥਣ ਤੁਹਾਨੂੰ ਕੋਈ ਫੋੜ ਸਕਦਾ ਨਹੀਂ?
ਨਾ ਥਣ ਪੂੜ ਚਾਰੇ ਥਣ ਇੱਕੋ ਜਿਹਾ ਬਾਈ, ਝੋਲੀ ਦਿਖਾ ਦੇ ਘਮਾਈ ਚੰਗੀ।
ਠੀਕ ਹੈ। ਸੋ ਝੋਲੀ ਵਗੈਰਾ ਦੇਖੋ ਥਣਾਂ ਦੀ, ਪੂਰੇ ਸਾਫ ਸੁਥਰੇ ਥਣ ਹਨਾ।
ਹਾਂ ਬਾਈ।
ਠੀਕ ਹੈ, ਕੋਈ ਫੋਟ ਸੰਗ ਨਹੀਂ ਹਨਾ।
ਹਾਂਜੀ।
ਤੇ ਅੱਗੇ ਇਹਦਾ ਫਿਰ ਭਾਅ ਆਪਾਂ ਕੀ ਰੱਖਿਆ ਬੱਚੀ ਦਾ,
ਭਾ ਬਾ ਜੋੜੀ ਦਾ ਯਾਰ ਮੁੱਲ ਪਚਵੰਜਾ ਦਾ, ਪੰਜਾਹ ਦੀ ਦੇ ਦਾਂਗੇ।
ਜੇ ਕੱਲੀ ਕੋਈ ਮੰਗੂਗਾ?
ਕੱਲੀ ਮੰਗੂ ਹੋ ਜਾ ਕਰਦੇ ਕੋਈ ਗੱਲ ਨਹੀਂ, ਕੱਲੀ ਦਾ ਮੁੱਲ ਤੀਹ ਹੋ ਜਾਊਗਾ।
ਠੀਕ ਹੈ। ਇਹਦੇ ਇਹਦੇ ਫੋਟ ਸੰਗ ਤਾਂ ਨਹੀਂ ਥਣ ਤੇ ਕੋਈ?
ਨਾ ਬਾਈ, ਦੇਖ ਲੈ ਚਾਰੇ ਥਣ ਉੱਤੇ।
ਮੁੱਲ ਪਚਵੰਜਾ ਹਜ਼ਾਰ ਜੋੜੀ ਦਾ।
ਹਾਂ।
ਤੇ ਨੰਬਰ ਬੋਲ ਦੀ ਐਡਰੈਸ ਦੁਬਾਰਾ ਆਪਣਾ।
ਇਹ ਸਨੋਮੈਨ ਦੀ ਆ ਬਾਈ।
ਠੀਕ ਹੈ, ਸਨੋਮੈਨ ਦੀ।
ਇਹ ਸਾਢੇ ਪੰਜ ਮਹੀਨਿਆਂ ਦੀ ਆ।
ਇਹ ਹੈਗੀ ਆ ਢਾਈ ਤੋਂ ਤਿੰਨ ਮਹੀਨੇ ਦੀ।
ਹਾਂ, ਇਹ ਢਾਈ ਤੋਂ ਤਿੰਨ ਮਹੀਨਿਆਂ ਦੀ।
ਨੰਬਰ ਕਿੰਨਾ ਆਪਣਾ?
ਛਿਹੱਤਰ ਨੌ ਉਣੱਤਰ ਜ਼ੀਰੋ ਪਚਵੰਜਾ ਤੀਹ।
ਸੋ ਪਿੰਡ ਜ਼ਿਲ੍ਹਾ ਆਖਲੀਆ ਹਨਾ।
ਹਾਂ ਬਾਈ।
ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ।